ਭਾਰਤ ਦੀ ਜਿਹੜੀ ਆਰਥਿਕਤਾ ਹੈ, ਉਸ ਨੂੰ ਬਿਲਕੁਲ ਹੀ ਥੱਲੇ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੇ ਭਾਰਤ ਦਾ ਰੂਸ ਤੋਂ ਸਿੱਧੇ ਤੌਰ ਤੇ ਤੇਲ ਲੈਣ ਕਰਕੇ ਇਹਨਾਂ ਸਾਰੀਆਂ ਗੱਲਾਂ ਤੇ ਉਹ ਲਗਾਤਾਰ ਪ੍ਰੈਸ਼ਰਾਈਜ਼ ਕਰ ਰਿਹਾ ਹੈ। ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਡੋਨਲਡ ਟਰੰਪ ਦੀ। ਅੱਜ ਤਕਰੀਬਨ ਸਾਰੇ ਅਖਬਾਰਾਂ ਤੇ ਇਹ ਚਰਚਾ ਹੈ ਕਿ ਡੋਨਲਡ ਟਰੰਪ, ਜਿਸ ਨੂੰ ਕਿਸੇ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਦੋਸਤ ਸਮਝਦੇ ਸੀ, ਉਸਨੇ ਪਹਿਲਾਂ ਭਾਰਤ ਦੇ ਉੱਪਰ ਪੱਚੀ ਪਰਸੈਂਟ ਟੈਕਸ ਲਾਇਆ ਤੇ ਹੁਣ ਉਸ ਨੂੰ ਵਧਾ ਕੇ ਪੰਜਾਹ ਪਰਸੈਂਟ ਕਰਤਾ ਤੇ ਨਾਲ ਹੀ ਵੱਖਰੀ ਕਿਸਮ ਦੀਆਂ ਸ਼ਰਤਾਂ ਉਹ ਲਗਾਉਣੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਦੇ ਨਾਲ ਨਾ ਸਿਰਫ ਭਾਰਤ ਦਾ ਸਮਾਜਿਕ ਤੌਰ ਤੇ ਨੁਕਸਾਨ ਹੋਊਗਾ, ਬਲਕਿ ਭਾਰਤ ਨੂੰ ਆਰਥਿਕ ਤੌਰ ਤੇ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਜਦੋਂ ਅਸੀਂ ਇਹ ਸਾਰੀ ਗੱਲ ਕਰਦੇ ਹਾਂ ਤਾਂ ਇਸ ਦੇ ਵਿੱਚੋਂ ਕਿਤੇ ਨਾ ਕਿਤੇ ਸਾਨੂੰ ਡੋਨਲਡ ਟਰੰਪ ਦੀ ਸ਼ਖਸੀਅਤ ਬਾਰੇ ਵੀ ਬਹੁਤ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਹਰ ਮੁਲਕ ਜਦੋਂ ਆਪਣੀ ਵਿਦੇਸ਼ ਨੀਤੀ ਬਣਾਉਂਦਾ ਹੈ ਤਾਂ ਉਹ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦਾ ਹੈ ਕਿ ਉਸ ਦੇ ਆਪਣੇ ਮੁਲਕ ਦੇ ਇੰਟਰਸਟ ਸੁਰੱਖਿਅਤ ਹੈ, ਕਿ ਉਸ ਦੇ ਮੁਲਕ ਦਾ ਆਰਥਿਕ ਤੌਰ ਤੇ ਨੁਕਸਾਨ ਤਾਂ ਨਹੀਂ ਹੋ ਰਿਹਾ, ਕਿ ਦੂਸਰਾ ਮੁਲਕ ਉਸ ਨੂੰ ਕਿਤੇ ਦਬਾ ਤਾਂ ਨਹੀਂ ਰਿਹਾ। ਇਹ ਸਾਰੇ ਦੇ ਵਿੱਚ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਨਿਰੰਤਰ ਤੌਰ ਤੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਭ ਤੋਂ ਪਹਿਲਾਂ ਵੱਡਾ ਝਟਕਾ ਉਸ ਸਮੇਂ ਲੱਗਿਆ ਜਦੋਂ ਪ੍ਰਧਾਨ ਮੰਤਰੀ ਮੋਦੀ ਦੇ ਸਭ ਤੋਂ ਕਰੀਬੀ ਬਿਜ਼ਨਸਮੈਨ ਅਡਾਨੀ ਨੂੰ ਉੱਥੇ ਵੱਡੀ ਸਜ਼ਾ ਦੇਣ ਦੀ ਗੱਲਬਾਤ ਚੱਲੀ। ਇਹ ਵੀ ਕਿਹਾ ਗਿਆ ਕਿ ਅਮਰੀਕਾ ਵਿੱਚ ਉਸ ਤੇ ਧੋਖਾਧੜੀ ਦੇ ਕੇਸ ਚਲਾਏ ਜਾ ਸਕਦੇ ਹੈ ਤੇ ਨਾਲ ਹੀ ਨਾਲ ਵਿਦੇਸ਼ ਮੰਤਰੀ ਵੱਲੋਂ ਇਸ ਦਾ ਕਿਧਰੇ ਨਾ ਕਿਧਰੇ ਖੰਡਨ ਵੀ ਕੀਤਾ ਗਿਆ। ਉਸ ਹੱਦ ਤੱਕ ਭਾਰਤ ਦੀਆਂ ਵਿਰੋਧੀ ਪਾਰਟੀਆਂ ਵੱਲੋਂ ਚਰਚਾ ਚੱਲੀ ਕਿ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਆਪਣੇ ਦੋਸਤ ਅਡਾਨੀ ਨੂੰ ਬਚਾਉਣ ਲਈ ਬਹੁਤ ਸਾਰੀ ਜਗ੍ਹਾ ਤੇ ਕੰਪਰੋਮਾਈਜ਼ ਵੀ ਕਰ ਰਹੇ ਹੈ। ਇਹ ਗੱਲ ਦਾ ਇੱਕ ਪੱਖ ਸੀ। ਉਸ ਤੋਂ ਕੁਝ ਸਮਾਂ ਬਾਅਦ ਭਾਰਤ ਪਾਕਿਸਤਾਨ ਵਿੱਚ ਪਾਕਿਸਤਾਨ ਦੇ ਦਹਿਸ਼ਤਗਰਦਾਂ ਵੱਲੋਂ ਹਿੰਦੁਸਤਾਨ ਦੀ ਸਰਜ਼ਮੀਨ ਦੇ ਉੱਪਰ ਕੀਤੇ ਗਏ ਕਤਲਾਂ ਕਾਰਨ ਦੋਨਾਂ ਮੁਲਕਾਂ ਦੇ ਆਪਸੀ ਸਬੰਧ ਹੈ ਜਿਹੜੇ ਉਹ ਲੜਾਈ ਤੱਕ ਵੱਧ ਗਏ। ਜਦੋਂ ਲੜਾਈ ਸ਼ੁਰੂ ਹੋਈ ਤਾਂ ਉਹਦੇ ਵਿੱਚ ਕਿਧਰੇ ਨਾ ਕਿਧਰੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਐਂਟਰੀ ਹੋਈ ਤੇ ਉਹਨਾਂ ਨੇ ਸਿੱਧੇ ਤੌਰ ਤੇ ਇਸ ਰੂਪ ਦੇ ਵਿੱਚ ਵਿਸ਼ਵ ਪੱਧਰ ਤੇ ਪ੍ਰਚਾਰ ਕੀਤਾ ਕਿ ਜਿਵੇਂ ਉਹਨੇ ਦੋਨਾਂ ਮੁਲਕਾਂ ਨੂੰ ਡਾਂਟ ਕੇ, ਸਮਝਾ ਕੇ, ਆਪਣਾ ਪ੍ਰਭਾਵ ਵਰਤ ਕੇ, ਵਪਾਰ ਦੀਆਂ ਸ਼ਰਤਾਂ ਲਗਾ ਕੇ ਇਸ ਗੱਲ ਲਈ ਮਨਾਇਆ ਕਿ ਤੁਸੀਂ ਦੋਨੇ ਹੁਣ ਲੜਾਈ ਨੂੰ ਬੰਦ ਕਰੋ। ਤੇ ਭਾਰਤ ਜੋ ਲਗਾਤਾਰ ਇਹ ਕਹਿ ਰਿਹਾ ਸੀ ਕਿ ਸਾਡੀ ਦੁਵੱਲੀ ਨੀਤੀ ਹੈ, ਬਾਈਲੇਟਰਲ ਗੱਲਬਾਤ ਕਰਨੀ ਹੈ, ਤੀਜੀ ਧਿਰ ਨੂੰ ਵਿੱਚ ਨਹੀਂ ਲੈਣਾ। ਪਹਿਲਾਂ ਉਹ ਦਬਵੀਂ ਸੁਰ ਦੇ ਵਿੱਚ ਕਹਿੰਦਾ ਰਿਹਾ ਕਿ ਡੋਨਲਡ ਟਰੰਪ ਦਾ ਸਾਡੇ ਸਮਝੌਤੇ ਵਿੱਚ ਕੋਈ ਰੋਲ ਨਹੀਂ, ਤੇ ਫਿਰ ਉਸ ਨੇ ਵੱਡੇ ਪੱਧਰ ਤੇ ਕਹਿਣਾ ਸ਼ੁਰੂ ਕੀਤਾ। ਪਰ ਘੱਟੋ ਘੱਟ ਤੀਹ ਪੈਂਤੀ ਵਾਰ ਡੋਨਲਡ ਟਰੰਪ ਨੇ ਜਿੱਥੇ ਵੀ ਉਹਨੂੰ ਮੌਕਾ ਮਿਲਦਾ ਇਸ ਕਹਿਣ ਤੋਂ ਕਦੇ ਗੁਰੇਜ਼ ਨਹੀਂ ਕੀਤਾ ਕਿ ਹਾਂ, ਇਹ ਸਮਝੌਤਾ ਮੈਂ ਕਰਾਇਆ, ਮੇਰੀ ਗੱਲ ਮੰਨ ਕੇ ਕੀਤਾ। ਤੇ ਹੁਣ ਗੱਲ ਜੋ ਅੱਜ ਦੀਆਂ ਸੁਰਖੀਆਂ ਉਸ ਤੱਕ ਪਹੁੰਚ ਗਈ ਕਿ ਭਾਰਤ ਦੀ ਜਿਹੜੀ ਆਰਥਿਕਤਾ ਹੈ ਉਸ ਨੂੰ ਬਿਲਕੁਲ ਹੀ ਥੱਲੇ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਡੋਨਲਡ ਟਰੰਪ ਕਿਧਰੇ ਨਾ ਕਿਧਰੇ ਕਦੇ ਬ੍ਰਿਕਸ ਨੂੰ ਲੈ ਕੇ, ਕਦੇ ਭਾਰਤ ਦੀ ਚੀਨ ਤੇ ਰੂਸ ਨਾਲ ਜਿਹੜੀ ਨੇੜਤਾ ਹੈ ਉਸ ਨੂੰ ਲੈ ਕੇ, ਕਦੇ ਭਾਰਤ ਦਾ ਰੂਸ ਤੋਂ ਸਿੱਧੇ ਤੌਰ ਤੇ ਤੇਲ ਲੈਣ ਕਰਕੇ, ਇਹਨਾਂ ਸਾਰੀਆਂ ਗੱਲਾਂ ਤੇ ਉਹ ਲਗਾਤਾਰ ਪ੍ਰੈਸ਼ਰਾਈਜ਼ ਕਰ ਰਿਹਾ ਹੈ ਕਿ ਜੋ ਵੀ ਹਿੰਦੁਸਤਾਨ ਕਰਨਾ ਚਾਹੁੰਦਾ ਹੈ ਉਹ ਉਸ ਦੀ ਰਾਏ ਨਾਲ, ਉਸ ਦੀ ਮਰਜ਼ੀ ਅਨੁਸਾਰ ਜੇਕਰ ਕਰਦਾ ਹੈ ਤਾਂ ਉਹਦੀ ਸਹਿਮਤੀ ਬਣਦੀ ਹੈ, ਜੇ ਨਹੀਂ ਕਰਦਾ ਤਾਂ ਉਹਦੀ ਸਹਿਮਤੀ ਨਹੀਂ ਬਣਦੀ। ਤੇ ਲਗਾਤਾਰ ਉਸ ਦੇ ਬਦਲਦੇ ਬਿਆਨਾਂ ਤੋਂ ਇਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹ ਕਿਤੇ ਵੀ ਕਿਸੇ ਵੀ ਚੀਜ਼ ਨੂੰ ਨਾ ਸਮਝੌਤਾ ਕਰਨ ਨੂੰ ਤਿਆਰ ਹੈ ਤੇ ਨਾ ਹੀ ਛੱਡਣ ਨੂੰ ਤਿਆਰ ਹੈ। ਦੋ ਪ੍ਰਮੁੱਖ ਵਿਅਕਤੀ ਜਿਹੜੇ ਉਹਦੀਆਂ ਚੋਣਾਂ ਸਮੇਂ ਨਾਲ ਰਹੇ, ਉਹਨਾਂ ਦੇ ਪਹਿਲੇ ਕਾਰਜਕਾਲ ਦੇ ਦੌਰਾਨ ਜਦੋਂ ਅਜੇ ਇਲੈਕਸ਼ਨ ਸ਼ੁਰੂ ਹੋਈ ਸੀ ਤਾਂ ਮੋਦੀ ਸਾਹਿਬ ਜਾ ਕੇ ਉੱਥੇ ਲਗਾਤਾਰ ਡੋਨਲਡ ਟਰੰਪ ਦਾ ਪ੍ਰਚਾਰ ਕਰਨ ਦੇ ਵਿੱਚ ਆਪਣਾ ਹੱਥ ਅਜਮਾਉਂਦੇ ਰਹੇ ਤੇ ਡੋਨਲਡ ਟਰੰਪ ਨੂੰ ਬਹੁਤ ਸਾਰੀਆਂ ਸਟੇਜਿਸ ਦੇ ਉੱਪਰ ਇਹ ਵੀ ਕਹਿੰਦੇ ਮੋਦੀ ਸਾਹਿਬ ਨੂੰ ਸੁਣਿਆ ਗਿਆ ਕਿ ਉਹ ਮੇਰੇ ਨਿੱਜੀ ਮਿੱਤਰ ਹੈ। ਪਰ ਅਸੀਂ ਸਾਰੇ ਜਾਣਦੇ ਹਾਂ, ਜਿੱਥੇ ਆਰਥਿਕ ਹਿੱਤਾਂ ਦੀ ਗੱਲ ਹੋਵੇ, ਜਿੱਥੇ ਅੰਤਰਰਾਸ਼ਟਰੀ ਸਮਝੌਤਿਆਂ ਦੀ ਗੱਲ ਹੋਵੇ, ਜਿੱਥੇ ਅੰਤਰਰਾਸ਼ਟਰੀ ਪੱਧਰ ਤੇ ਐਸ ਕਿਸਮ ਦੇ ਵਪਾਰੀ ਕਿਸਮ ਦੇ ਬੰਦੇ ਦੀ ਗੱਲ ਹੋਵੇ ਜਿੱਦਾਂ ਦਾ ਟਰੰਪ ਹੈ, ਉੱਥੇ ਨਿੱਜੀ ਦੋਸਤੀ ਦਾ ਕੋਈ ਬਹੁਤਾ ਅਰਥ ਨਹੀਂ ਰਹਿ ਜਾਂਦਾ। ਤੇ ਇਸ ਬਾਰੇ ਅਸੀਂ ਸਾਰੇ ਜਾਣਦੇ ਹਾਂ ਕਿ ਸਿਰਫ ਦੋ ਪ੍ਰਮੁੱਖ ਵਿਅਕਤੀ ਮੋਦੀ ਸਾਹਿਬ ਬਾਰੇ ਅਸੀਂ ਜਾਣਦੇ ਹਾਂ ਕਿ ਉਹ ਜ਼ਾਹਰਾ ਤੌਰ ਤੇ ਆਪਣੀ ਗੱਲ ਕਰਦੇ ਰਹੇ ਹੈ ਤੇ ਦੂਸਰਾ ਉਹਨਾਂ ਦੀਆਂ ਚੋਣਾਂ ਦੇ ਦੌਰਾਨ ਸਭ ਤੋਂ ਨੇੜਲਾ ਵਿਅਕਤੀ ਜੋ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੈ, ਜਿਹਨੂੰ ਐਲਨ ਮਸਕ ਕਿਹਾ ਜਾਂਦਾ ਹੈ, ਐਲਨ ਮਸਕ ਨੇ ਸਭ ਤੋਂ ਜ਼ਿਆਦਾ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦੀ ਚੋਣਾਂ ਦੇ ਵਿੱਚ ਮਦਦ ਕੀਤੀ। ਤੇ ਜਿਵੇਂ ਹੀ ਪਾਵਰ ਦੇ ਵਿੱਚ ਆਏ ਤਾਂ ਸਭ ਤੋਂ ਪਹਿਲਾਂ ਡੋਨਲਡ ਟਰੰਪ ਨੇ ਆਪਣੇ ਨੇੜੇ ਦੇ ਦੋਸਤ ਐਲਨ ਮਸਕ ਨੂੰ ਠਿੱਬੀ ਲਾਈ ਤੇ ਉਸ ਦਾ ਕੰਪਨੀ ਦਾ ਜਿਹੜਾ ਪ੍ਰਮੁੱਖ ਆਧਾਰ ਸੀ, ਜਿਹੜਾ ਸੋਲਰ ਨਾਲ ਚੱਲਣ ਵਾਲੀਆਂ ਕਾਰਾਂ ਦਾ ਸੀ ਜਾਂ ਉਹ ਜਿਹੜੀਆਂ ਕਾਰਾਂ ਸੀ ਜਿਹੜੀਆਂ ਇਲੈਕਟ੍ਰੀਸਿਟੀ ਦੇ ਨਾਲ ਚੱਲਣ ਦੀ ਗੱਲ ਕਰਕੇ ਅੱਗੇ ਆਉਣ ਵਾਲੀਆਂ ਸੀ, ਉਹਨਾਂ ਦੇ ਉੱਪਰ ਵੀ ਟੈਰਿਫ ਲਗਾ ਕੇ ਆਪਣੀ ਜਿਹੜੀ ਦੋਸਤੀ ਹੈ ਤੇ ਬਿਜ਼ਨਸ ਦੇ ਹਿੱਤਾਂ ਨੂੰ ਸਾਫ਼ ਕਰਕੇ ਆਪਣੀ ਗੱਲ ਨੂੰ ਉੱਪਰ ਰੱਖਿਆ। ਤੇ ਇਹਦੇ ਨਾਲ ਇਹ ਗੱਲ ਸਾਹਮਣੇ ਆਈ, ਅਮਰੀਕਾ ਦੇ ਵਿੱਚ ਵੀ ਚਰਚਾ ਰਹੀ ਕਿ ਹੁਣ ਦੋਨਾਂ ਦੀ ਦੋਸਤੀ ਹੈ ਜਿਹੜੀ ਉਹ ਖਟਾਸ ਦੇ ਵਿੱਚ ਬਦਲ ਚੁੱਕੀ ਹੈ। ਤੇ ਇਸ ਕਿਸਮ ਦਾ ਹੀ ਵਰਤਾਰਾ ਕੁਛ ਭਾਰਤ ਦੇ ਉਹਨਾਂ ਦੇ ਮਿੱਤਰ ਸ੍ਰੀ ਨਰਿੰਦਰ ਮੋਦੀ ਨਾਲ ਵਾਪਰਿਆ। ਉਹਨਾਂ ਨੇ ਨਾ ਸਿਰਫ ਨਿੱਜੀ ਤੌਰ ਤੇ, ਨਾ ਸਿਰਫ ਡਿਪਲੋਮੇਸੀ ਦੇ ਤੌਰ ਤੇ ਤੇ ਨਾ ਸਿਰਫ ਆਰਥਿਕ ਤੌਰ ਤੇ, ਬਲਕਿ ਹਰ ਫਰੰਟ ਤੇ ਭਾਰਤ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਡੋਨਲਡ ਟਰੰਪ ਦੀ ਸ਼ਖਸੀਅਤ ਕਿਹੋ ਜਿਹੀ ਹੈ। ਇਹਦੇ ਬਾਰੇ ਇੱਕ ਪ੍ਰੋਫੈਸਰ ਸਟੀਵ ਹਾਕੇ, ਜੋ ਜੌਨ ਹਾਪਕਿਨ ਯੂਨੀਵਰਸਿਟੀ ਦੇ ਪ੍ਰੋਫੈਸਰ ਹੈ, ਉਹਨਾਂ ਦਾ ਇੱਕ ਬਿਆਨ ਹੈ ਜਿਹੜਾ ਉਹ ਸਾਡੇ ਧਿਆਨ ਦੀ ਮੰਗ ਕਰਦਾ ਹੈ। ਉਹ ਕਹਿੰਦਾ ਰਾਸ਼ਟਰਪਤੀ ਡੋਨਲਡ ਟਰੰਪ ਦੀ ਜਿਹੜੀ ਸ਼ਖਸੀਅਤ ਹੈ ਉਹ ਬੜੀ ਅਸਥਿਰ ਕਿਸਮ ਦੀ ਹੈ। ਉਹ ਸਵੇਰੇ ਕਿਸੇ ਵਿਅਕਤੀ ਨਾਲ ਹੱਥ ਮਿਲਾ ਸਕਦੇ ਹੈ ਤੇ ਸ਼ਾਮ ਨੂੰ ਉਸੇ ਵਿਅਕਤੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਸਕਦੇ ਹੈ। ਉਹਨਾਂ ਨੇ ਇਹਦੇ ਸੰਬੰਧੀ ਨਪੋਲੀਅਨ ਦੀ ਇੱਕ ਉਦਾਹਰਨ ਦਿੱਤੀ ਕਿ ਡੋਨਲਡ ਟਰੰਪ ਕਿੱਧਰ ਨੂੰ ਵਧ ਰਹੇ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਨਪੋਲੀਅਨ ਹੈ ਉਹਦੀ ਇਹ ਧਾਰਨਾ ਹੁੰਦੀ ਸੀ ਕਿ ਅਗਰ ਕੋਈ ਦੁਸ਼ਮਣ ਖੁਦ ਨੂੰ ਬਰਬਾਦ ਕਰ ਰਿਹਾ ਹੈ ਤਾਂ ਸਾਨੂੰ ਉਸ ਦੇ ਕੰਮਾਂ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ।
ਕਹਿਣ ਤੋਂ ਮਤਲਬ ਇਹ ਹੈ ਕਿ ਜਿਹੜਾ ਡੋਨਲਡ ਟਰੰਪ ਹੈ, ਉਹ ਆਪਣੇ ਮੁਲਕ ਦੇ ਵਿੱਚ ਆਪਣੀ ਆਰਥਿਕਤਾ ਨੂੰ, ਆਪਣੇ ਲੋਕਾਂ ਦੇ ਹਿੱਤਾਂ ਨੂੰ ਇੱਕ ਪਾਸੇ ਕਰਕੇ ਜਾਂ ਵਿਸ਼ਵ ਦੇ ਬਾਕੀ ਹਿੱਤਾਂ ਨੂੰ ਇੱਕ ਪਾਸੇ ਕਰਕੇ, ਜਿਹੜੇ ਉੱਥੋਂ ਦੇ ਅਮਰੀਕਾ ਦੇ ਡੋਨਲਡ ਟਰੰਪ ਦੇ ਵਿਰੋਧੀ ਜਾਂ ਆਪੋਜੀਸ਼ਨ ਵਾਲੇ ਕਹਿ ਰਹੇ ਹੈ ਕਿ ਨਾ ਸਿਰਫ ਉਹ ਬਾਕੀ ਮੁਲਕਾਂ ਨਾਲ ਅਮਰੀਕਾ ਦੇ ਸੰਬੰਧ ਖਰਾਬ ਕਰ ਰਿਹਾ, ਬਲਕਿ ਨਾਲ ਹੀ ਨਾਲ ਉਹ ਵਿਅਕਤੀ ਹੈ ਜਿਹੜਾ ਆਪਣੇ ਆਪ ਨੂੰ ਵੀ ਰਾਜਨੀਤਿਕ ਤੌਰ ਤੇ ਬਹੁਤ ਵੱਡੀ ਖਾਈ ਵਿੱਚ ਸੁੱਟਣ ਦੀ ਕੋਸ਼ਿਸ਼ ਕਰ ਰਿਹਾ, ਜਿਸ ਤੇ ਲਗਾਤਾਰ ਚਰਚਾਵਾਂ, ਖਬਰਾਂ ਆ ਰਹੀਆਂ। ਅਗਲੀ ਗੱਲ ਆਪਾਂ ਇੱਕ ਚੀਨੀ ਕਹਾਵਤ ਦੇ ਅਨੁਸਾਰ ਕਹਿਣੀ ਚਾਹਾਂਗੇ। ਚੀਨ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਇੱਕ ਸਮੇਂ ਤੇ ਇੱਕ ਵਿਅਕਤੀ ਨੂੰ ਦੁਸ਼ਮਣ ਬਣਾ ਸਕਦੇ ਹੋ, ਇੱਕ ਸਮੇਂ ਤੇ ਇੱਕ ਤੋਂ ਵੱਧ ਵਿਅਕਤੀਆਂ ਨੂੰ ਦੁਸ਼ਮਣ ਬਣਾ ਸਕਦੇ ਹੋ, ਪਰ ਤੁਸੀਂ ਇੱਕ ਸਮੇਂ ਤੇ ਪੂਰੇ ਸਮੇਂ ਲਈ ਸਾਰੇ ਵਿਅਕਤੀਆਂ ਨੂੰ ਆਪਣੇ ਦੁਸ਼ਮਣ ਨਹੀਂ ਬਣਾ ਸਕਦੇ। ਜੇ ਅੱਜ ਜਿੱਥੋਂ ਤੱਕ ਆਮ ਤੌਰ ਤੇ ਵਪਾਰਕ ਬੰਦਿਆਂ ਵੱਲੋਂ ਕਿਹਾ ਜਾਂਦਾ ਕਿ ਭਾਰਤ ਅਮਰੀਕਾ ਤੇ ਬਹੁਤ ਨਿਰਭਰ ਹੈ, ਜੇ ਅਮਰੀਕਾ ਸੈਂਕਸ਼ਨ ਲਾਊਗਾ ਤਾਂ ਭਾਰਤ ਚੁੱਪ ਕਰਕੇ ਬੈਠੂਗਾ, ਪਰ ਲੱਗਦਾ ਕਿ ਐਸਾ ਵਾਪਰਨ ਵਾਲਾ ਨਹੀਂ, ਕਿਉਂਕਿ ਭਾਰਤ ਨੇ ਵੀ ਹੁਣ ਉਹਨਾਂ ਨੂੰ ਜਵਾਬ ਦੇਣਾ ਸ਼ੁਰੂ ਕਰਤਾ ਤੇ ਅੱਜ ਫੋਰਨ ਮਿਨਿਸਟਰੀ ਦੇ ਸਪੋਕਸਪਰਸਨ ਦਾ ਬਿਆਨ ਆਇਆ ਕਿ ਅਸੀਂ ਵੀ ਸਾਡੇ ਰਾਸ਼ਟਰੀ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਆਪਣੇ ਫੈਸਲੇ ਲਵਾਂਗੇ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਮੋਦੀ ਸਾਹਿਬ ਅਡਾਨੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਕੀ ਭਾਰਤੀ ਆਰਥਿਕ ਹਿੱਤਾਂ ਨੂੰ ਦਾਅ ਤੇ ਲਾਉਂਦੇ ਹੈ, ਜਾਂ ਭਾਰਤ ਦੇ ਆਰਥਿਕ ਹਿੱਤਾਂ ਕਾਰਨ ਉਹ ਇੱਕ ਵਾਰੀ ਖੜੇ ਹੋ ਕੇ ਆਪਣੇ ਜਵਾਬ ਦੇਣ ਦੀ ਕੋਸ਼ਿਸ਼ ਕਰਨਗੇ ਕਿ ਨਹੀਂ, ਸਾਨੂੰ ਇਹ ਮਨਜ਼ੂਰ ਨਹੀਂ ਹੈ। ਪਰ ਇਸ ਗੱਲ ਦੀ ਸੰਭਾਵਨਾ ਅਜੇ ਤੱਕ ਥੋੜੀ ਘੱਟ ਲੱਗ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਪਾਰਲੀਮੈਂਟ ਦੇ ਵਿੱਚ ਡਿਬੇਟ ਹੋਈ ਸੀ, ਉਸ ਡਿਬੇਟ ਦੇ ਵਿੱਚ ਲਗਾਤਾਰ ਆਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਵੱਲੋਂ ਇਹ ਰੌਲਾ ਪਾਇਆ ਗਿਆ ਕਿ ਤੁਸੀਂ ਇੱਕ ਵਾਰੀ ਕਹੋ ਕਿ ਮੋਦੀ ਸਾਹਿਬ, ਜੋ ਡੋਨਲਡ ਟਰੰਪ ਕਹਿ ਰਿਹਾ ਮੈਂ ਸਮਝੌਤਾ ਕਰਾਇਆ ਹੈ, ਉਹ ਝੂਠ ਬੋਲ ਰਿਹਾ ਹੈ। ਪਰ ਮੋਦੀ ਸਾਹਿਬ ਇਸ ਤੇ ਅਖੀਰ ਤੱਕ ਚੁੱਪ ਰਹੇ। ਅਸੀਂ ਆਸ ਇਹੀ ਰੱਖਦੇ ਹਾਂ ਕਿ ਭਾਰਤ ਉੱਠ ਕੇ ਖੜਾ ਹੋਵੇ, ਕਿਉਂਕਿ ਅਮਰੀਕਾ ਵੀ ਸਾਊਥ ਏਸ਼ੀਆ ਦੇ ਜਾਂ ਇੱਕ ਵੱਡੇ ਕੰਟੀਨੈਂਟਸ ਜਿਹਦੇ ਵਿੱਚ ਬਹੁਤ ਸਾਰੇ ਹੋਰ ਮੁਲਕ ਵੀ ਆ ਜਾਂਦੇ ਆ, ਉਹਨਾਂ ਮੁਲਕਾਂ ਨਾਲ ਕਦੇ ਵੀ ਇੱਕੋ ਸਮੇਂ ਤੇ ਵਿਗਾੜ ਕੇ ਆਪਣੀ ਅੰਤਰਰਾਸ਼ਟਰੀ ਨੀਤੀ ਹੈ ਜਿਹੜੀ ਉਹਨੂੰ ਅੱਗੇ ਨਹੀਂ ਲਿਜਾ ਸਕਦਾ। ਜੇ ਵੱਡੇ ਮੁਲਕਾਂ ਦੇ ਵਿੱਚੋਂ ਆਪਾਂ ਮੰਨੀਏ ਰੂਸ, ਚੀਨ ਔਰ ਇੰਡੀਆ ਤੇ ਹੋਰ ਬਹੁਤ ਸਾਰੇ ਮੁਲਕ ਉਹਦੀ ਖਿਲਾਫਵਰਜੀ ਕਰਦੇ ਆ, ਵਿਰੋਧ ਕਰਦੇ ਆ, ਤਾਂ ਅਮਰੀਕਾ ਜਿਹੜਾ ਉਹ ਅਲੱਗ ਥਲੱਗ ਹੋ ਸਕਦਾ ਹੈ, ਕਿਉਂਕਿ ਯੂਰਪੀਅਨ ਯੂਨੀਅਨ ਭਾਵੇਂ ਉਸ ਦੇ ਨਾਲ ਲੱਗੀ ਹੋਈ ਹੈ, ਪਰ ਕਿਧਰੇ ਨਾ ਕਿਧਰੇ ਡਿਫਰੈਂਸ ਆਫ ਓਪੀਨੀਅਨ ਸਾਹਮਣੇ ਆ ਰਿਹਾ ਹੈ। ਅਮਰੀਕਾ ਦੇ ਨਾਲ ਲੱਗਦਾ ਮੁਲਕ ਮੈਕਸੀਕੋ ਉਸ ਤੋਂ ਪਾਸੇ ਹੋਣ ਜਾ ਰਿਹਾ ਹੈ। ਜਿਹੜਾ ਅਮਰੀਕਾ ਦਾ ਸਭ ਤੋਂ ਨੇੜਲਾ ਮੁਲਕ ਕੈਨੇਡਾ, ਜੋ ਇੱਕ ਤਰੀਕੇ ਨਾਲ ਅਮਰੀਕਾ ਦਾ ਹਰ ਵਕਤ ਦਾ ਸਾਂਝੀਦਾਰ ਕਿਹਾ ਜਾਂਦਾ ਸੀ, ਉਸ ਦੇ ਨਾਲ ਵੀ ਆਰਥਿਕ ਹਿੱਤਾਂ ਨੂੰ ਲੈ ਕੇ ਬਹੁਤ ਸਾਰੀਆਂ ਖਿੱਚੋਤਾਣ ਵਾਲੀਆਂ ਗੱਲਾਂ ਸਾਹਮਣੇ ਆ ਰਹੀਆਂ।
ਇਸ ਕਰਕੇ ਦੇਖਣ ਵਾਲੀ ਗੱਲ ਇਹ ਹੈ ਕਿ ਲਗਾਤਾਰ ਦੋਸਤ ਕਿਹਾ ਜਾਣ ਵਾਲਾ ਵਿਅਕਤੀ ਹੈ ਜਿਹੜਾ, ਸਾਰੇ ਲੋਕਾਂ ਬਾਰੇ ਆਪਣੀ ਰਾਏ ਰੱਖਣ ਵਾਲਾ ਵਿਅਕਤੀ ਡੋਨਲਡ ਟਰੰਪ ਅੰਤਰਰਾਸ਼ਟਰੀ ਪੱਧਰ ਤੇ ਕਿਤੇ ਵੀ ਵਿਸ਼ਵਾਸਯੋਗ ਨਹੀਂ ਹੈ। ਜੋ ਭਾਰਤ ਤੇ ਲਾਈਆਂ ਹੋਈਆਂ ਸੈਂਕਸ਼ਨ ਹੈ, ਉਹਦਾ ਆਰਥਿਕ ਅਸਰ ਕੀ ਹੋਊਗਾ, ਇਹ ਤਾਂ ਭਵਿੱਖ ਦੇ ਵਿੱਚ ਪਤਾ ਲੱਗੂਗਾ। ਪਰ ਫਿਲਹਾਲ ਗੱਲ ਇਹ ਹੈ ਕਿ ਨਿੱਜੀ ਦੋਸਤੀ ਨਿੱਜੀ ਦੋਸਤੀ ਦਾ ਦਾਅਵਾ ਕਦੇ ਵੀ ਅੰਤਰਰਾਸ਼ਟਰੀ ਸੰਬੰਧਾਂ ਦੇ ਵਿੱਚ ਉਹਨਾਂ ਨੂੰ ਬਦਲਣ ਦੇ ਵਿੱਚ ਸਹਾਈ ਨਹੀਂ ਹੋ ਸਕਦਾ। ਇਹ ਕੁਝ ਗੱਲਾਂ ਸੀ ਜਿਹੜੀਆਂ ਹਰ ਭਾਰਤੀ ਲਈ ਕੰਸਰਨ ਹੈ, ਹਰ ਭਾਰਤੀ ਲਈ ਧਿਆਨ ਦੀ ਮੰਗ ਕਰਦੀਆਂ। ਧੰਨਵਾਦ।